ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਨਿਓ ਗੁਰ ਸੰਗਤ। ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਇਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਣਾਈ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ।
ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। 17ਵਾਂ ਸ਼ਲੋਕ ਹੈ। 17ਵੇਂ ਸ਼ਲੋਕ ਦੀ ਪਹਿਲੀ ਪੌੜੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਚਰਨ ਸਤ ਸਤ ਪਰਸਣਹਾਰ, ਪੂਜਾ ਸਤ ਸਤ ਸੇਵਦਾਰ। ਪਰਮਾਤਮਾ ਜੀ ਦੇ ਚਰਨ ਛੂਹਣ ਵਾਲੇ ਅਤੇ ਪਰਸਣ ਵਾਲੇ ਸਦਾ ਅਟਲ ਨੇ। ਉਹਨਾਂ ਦੇ ਕਰਮ, ਉਹਨਾਂ ਦੀ ਸੋਚ ਵਿਚਾਰ ਅਟਲ ਹੈ। ਜਿਹੜਾ ਸਤਿਗੁਰਾਂ ਨੂੰ ਜਿਹੜੇ ਪਿਆਰੇ ਹਾਜ਼ਰ ਨਾਜ਼ਰ ਸਮਝਦੇ ਨੇ। ਪੂਜਾ ਸਤ ਸਤ ਸੇਵਾਦਾਰ, ਕਿਉਂਕਿ ਉਹ ਪਰਮਾਤਮਾ ਜੀ ਦੇ ਸਤ ਕਰਕੇ, ਸੱਚ ਕਰਕੇ ਸੇਵਾਦਾਰ ਬਣਦੇ ਹੈ। ਰੱਬ ਦੀ ਪੂਜਾ ਇਹਦੇ ਵਿੱਚ ਹੈ ਕਿ ਉਹ ਰੱਬ ਦੀ ਬਣਾਈ ਹੋਈ ਕੁਦਰਤ ਦੇ ਅਨੁਕੂਲ ਚੱਲਦੇ ਨੇ, ਸਭ ਦਾ ਅਦਬ ਸਤਿਕਾਰ ਕਰਦੇ ਨੇ, ਇਹੀ ਰੱਬ ਦੀ ਪੂਜਾ ਹੈ।
ਦਰਸ਼ਨ ਸਤ ਸਤ ਪੇਖਣਹਾਰ, ਰੱਬ ਦੇ ਦੀਦਾਰੇ ਕਰਨ ਵਾਲੇ ਵੀ ਅਤੇ ਰੱਬ ਨੂੰ ਚਾਹੁਣ ਵਾਲੇ ਵੀ, ਮਨ ਦੇ ਅੰਦਰ ਸਰਧਾ ਰੱਖਣ ਵਾਲੇ ਕਿ ਉਹ ਸਤਿਗੁਰਾਂ ਦੇ ਦੀਦਾਰਿਆਂ ਦੇ ਨਾਲ ਜਨਮ ਮਰਨ ਦੇ ਬੰਧਨਾਂ ਤੋਂ ਮੁਕਤ ਹੋ ਜਾਂਦੇ ਨੇ। ਜਨਮ ਮਰਨ ਦਾ ਉਹਨਾਂ ਦਾ ਗੇੜ ਕੱਟਿਆ ਜਾਂਦਾ, ਜਿਹੜਾ ਗੁਰੂ ਦੇ ਮੁਤਾਬਕ ਚੱਲਦੇ ਨੇ। ਸਤ ਨਾਮ ਸਤ ਸਤ ਧਿਆਵਣਹਾਰ, ਪ੍ਰਭੂ ਦਾ ਨਾਮ ਸਦਾ ਅਟਲ ਹੈ। ਸਿਮਰਨ ਵਾਲੇ ਵੀ ਥਿਰ ਨੇ, ਸਿਮਰਨ ਕਰਨ ਵਾਲੇ ਵੀ ਸਦਾ ਹੀ ਅਟਲ ਨੇ। ਨਾਮ ਸਤ ਸਤ ਧਿਆਵਣਹਾਰ, ਆਪ ਸਤ ਸਤ ਸਭ ਧਾਰੀ। ਪ੍ਰਭੂ ਨੇ ਆਪ ਸਦਾ ਇਹ ਹੋਂਦ ਬਣਾਈ ਹੋਈ ਆਪਣੀ, ਉਸ ਦੀ ਟਿਕਾਈ ਹੋਈ ਰਚਨਾ ਵੀ ਜਿਹੜੀ ਹੈ ਹੋਂਦ ਵਾਲੀ ਹੈ। ਜਿਹੜੀ ਇਸ ਹੋਂਦ ਦੇ ਨਾਲ ਜੁੜਦਾ, ਰਚਨਾ ਦੇ ਨਾਲ, ਰੱਬ ਦੇ ਜਾਂ ਕੁਦਰਤ ਦੇ ਅਨੁਕੂਲ ਚੱਲਦਾ, ਸਤਿਗੁਰੂ ਫਿਰ ਉਸ ਨੂੰ ਨਿਵਾਜਦੇ ਨੇ ਪਿਆਰੇ ਨੂੰ। ਉਹਨਾਂ ਨਿਵਾਜਿਆ ਜਾਂਦਾ ਕਿ ਜਿਹੜਾ ਉਹਨੂੰ ਬ੍ਰਹਮ ਗਿਆਨ ਹੁੰਦਾ। ਜ਼ਿੰਦਗੀ ਦੇ ਵਿੱਚ ਅਸੀਂ ਨੇ ਕੁਝ ਕਰਮ ਕਰਨਾ ਹੈ, ਦੁਨੀਆ 'ਤੇ ਕਰਨਾ ਹੈ, ਤਾਂ ਉਹਦਾ ਗਿਆਨ ਹੋਣਾ ਇਨਸਾਨ ਨੂੰ ਲਾਜ਼ਮੀ ਹੈ। ਜਦੋਂ ਗਿਆਨ ਹੁੰਦਾ ਤਾਂ ਹੀ ਉਹ ਕੰਮ ਉਹ ਸੰਪੂਰਨ ਕਰ ਸਕਦਾ, ਕਾਰਜ ਆਪਣਾ ਨੇਪਰੇ ਕਰ ਸਕਦਾ। ਜੇ ਨਹੀਂ ਤਾਂ ਉਹ ਅਧੂਰਾ ਹੋਵੇਗਾ ਅਤੇ ਅਧੂਰਾ ਦੁੱਖ ਵੀ ਦਿੰਦਾ, ਤਕਲੀਫ ਵੀ ਦਿੰਦਾ ਹੈ। ਹੁਣ ਜਿਸ ਇਨਸਾਨ ਨੂੰ ਗਿਆਨ ਹੋਵੇਗਾ, ਸਮਝ ਹੋਵੇਗੀ ਆਪਣਾ ਵੀ, ਇਹ ਕੁਦਰਤ ਦਾ ਵੀ ਅਤੇ ਰੱਬ ਦਾ ਵੀ, ਤਾਂ ਉਹ ਸਕੂਨ ਦੇ ਵਿੱਚ ਹੋਵੇਗਾ। ਤਾਂ ਸਤਿਗੁਰੂ ਕਹਿੰਦੇ ਨੇ ਆਪ ਸਤ ਸਤ ਸਭ ਧਾਰੀ। ਉਹਦੀ ਹੋਂਦ ਸੱਤ ਹੈ ਅਤੇ ਉਹਦੀ ਹੋਂਦ ਨੂੰ ਮੰਨਣ ਵਾਲਾ ਵੀ ਸੱਤ ਹੈ। ਆਪੇ ਗੁਣ ਆਪੇ ਗੁਣਕਾਰੀ, ਗੁਣ ਵੀ ਆਪੀ ਹੈ ਅਤੇ ਗੁਣਕਾਰੀ ਵੀ ਰੱਬ ਪਰਮਾਤਮਾ ਜੀ ਆਪੀ ਨੇ। ਗੁਣਕਾਰੀ ਹੁੰਦਾ ਗੁਣ ਨੂੰ ਪੈਦਾ ਕਰਨ ਵਾਲੇ। ਕਈ ਵਾਰ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਕਿ ਰੱਬ ਦੀ ਗੁਣ, ਰੱਬ ਦੀ ਅਜ਼ਾਮਤ ਸਾਡੇ 'ਤੇ ਵਰਤੀ, ਸਾਰੀ ਜ਼ਿੰਦਗੀ ਕਈ ਵਾਰ ਵਾਂਝੇ ਰਹਿ ਜਾਂਦਾ ਇਨਸਾਨ। ਹਾਲਾਂਕਿ ਰੱਬ ਜੀ ਰਹਿਮਤ ਕਰਦੇ ਨੇ, ਕਿਰਪਾ ਕਰਦੇ ਨੇ, ਇਨਸਾਨ ਇਹ ਨਾ ਸ਼ੁਕਰ ਨਾ ਪ੍ਰਵਾਨੀ ਕਰਨ ਵਾਲਾ ਨਹੀਂ ਜਾਣਦਾ। ਸਤਿਗੁਰੂ ਕਹਿੰਦੇ ਨੇ ਗੁਣ ਉਹਨੇ ਪੈਦਾ ਕੀਤੇ ਅਤੇ ਗੁਣਾਂ ਨੂੰ ਟਿਕਾਣੇ 'ਤੇ ਲੈ ਕੇ ਆਉਣ ਵਾਲਾ ਵੀ ਉਹੀ ਹੈ।
ਅਤੇ ਤੂੰ ਦੁਨੀਆ ਦੀ ਇੱਕ ਖੇਡ ਹੈ। ਜਿਹੜੇ ਖੇਡ ਨੂੰ ਇਹਨੂੰ ਸਮਝ ਜਾਂਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹ ਪਰਮਾਤਮਾ ਦੇ ਨੇੜੇ ਹੋ ਜਾਂਦੇ ਨੇ। ਪਰਮਾਤਮਾ ਦਾ ਆਨੰਦ ਅਤੇ ਪਰਮਾਤਮਾ ਦਾ ਜਿਹੜਾ ਸਕੂਨ ਹੈ, ਉਹ ਇਸ ਖੇਡ ਨੂੰ ਸਮਝਣ ਦੇ ਵਿੱਚ ਹੈ, ਖੇਡ ਨੂੰ ਮਾਣਨ ਦੇ ਵਿੱਚ ਹੈ। ਸਤਿਗੁਰੂ ਕਹਿੰਦੇ ਨੇ ਰੱਬ ਨੇ ਜੋ ਕੁਝ ਬਣਾਇਆ ਇਹ ਇਨਸਾਨ ਦੇ ਲਈ ਬਣਾਇਆ, ਇਹ ਰੱਬ ਦੀ ਆਪਣੀ ਖੇਡ ਹੈ। ਇਨਸਾਨ ਦੀ ਖੇਡ ਨੂੰ, ਇਨਸਾਨ ਦੇ ਕਿਸੇ ਕਰਮ ਕਰ ਨੂੰ ਆਪਾਂ ਕਹਿ ਸਕਦੇ, ਜੋ ਰੱਬ ਨੇ ਕੀਤੇ ਨੇ ਨਾ, ਰੱਬ ਦੇ ਕਰਮ ਸੱਤ ਨੇ। ਜਿਸ ਮਰਜ਼ੀ ਆਧਾਰ 'ਤੇ ਰੱਬ ਦੀ ਆਪਾਂ ਪਹਿਚਾਣ ਜਾਣੀਏ ਤਾਂ ਉਹ ਹੁਣ ਤੋਂ ਨਹੀਂ, ਆਦਿ ਸੱਚ, ਆਦਿ ਤੋਂ ਲੈ ਕੇ ਜੁਗਾਦ ਹੁਣ ਵੀ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਦੀ ਹੋਂਦ ਸੱਤ ਹੈ। ਸਮੇਂ ਦੇ ਅਨੁਸਾਰ ਇਨਸਾਨ ਆਇਆ ਅਤੇ ਸਮੇਂ ਦੇ ਅਨੁਸਾਰ ਜਾਂਦਾ ਹੈ। ਚੰਗੇ ਕਰਮ ਨੇ, ਚੰਗੇ ਕੋਈ ਗੁਣਕਾਰੀ ਬਣਦਾ ਤਾਂ ਉਹਦੇ ਗੁਣਾਂ ਨੂੰ ਯਾਦ ਕੀਤਾ ਜਾਂਦਾ, ਉਸ ਇਨਸਾਨ ਨੂੰ ਯਾਦ ਕੀਤਾ ਜਾਂਦਾ। ਪਰਮਾਤਮਾ ਦੀ ਰਹਿਮਤ ਕੀਤੇ ਵਰਸਦੀ ਹੈ। ਸ਼ਬਦ ਸਤ ਸਤ ਪ੍ਰਭ ਬਕਤਾ, ਜਿਹੜਾ ਪਰਮਾਤਮਾ ਦੀ ਹੋਂਦ ਨੂੰ ਜਾਣਦਾ, ਮਤਲਬ ਸ਼ਬਦ ਸਦਾ ਕਾਇਮ ਹੈ, ਸ਼ਬਦ ਨੂੰ ਉਚਾਰਨ ਵਾਲਾ ਵੀ ਸਦਾ ਕਾਇਮ ਰਹਿੰਦਾ ਹੈ। ਹੁਣ ਸ਼ਬਦ ਨੇ ਜਿਹੜੇ, ਗੁਰਬਾਣੀ ਵੀ ਸ਼ਬਦ ਹੈ, ਅਸੀਂ ਜ਼ਬਾਨ ਤੋਂ ਜੋ ਕੁਝ ਬੋਲਦੇ ਹਾਂ ਸਾਡੇ ਇਹ ਵੀ ਸ਼ਬਦ ਨੇ। ਹੁਣ ਇਹਨਾਂ ਨੂੰ ਕੰਟਰੋਲ ਦੇ ਵਿੱਚ ਲੈ ਕੇ ਇਨਸਾਨ ਚੱਲਦਾ ਤਾਂ ਬੜਾ ਕੁਝ ਹਾਸਲ ਕਰ ਲੈਂਦਾ ਹੈ। ਅਤੇ ਜੇ ਜ਼ਬਾਨ ਦੀ ਵਰਤੋਂ ਕਰ ਰਹੇ, ਅੰਦਰ ਕੁਝ ਹੋਰ ਹੈ ਅਤੇ ਬਾਹਰ ਕੁਝ ਹੋਰ ਹੈ, ਜਿਹੜਾ ਅੱਜ ਦਾ ਨਰਕ ਚੱਲਦਾ ਇਸ ਜ਼ਬਾਨ ਕਰਕੇ ਹੈ, ਅੰਦਰੋਂ ਮੂੰਹ ਦਾ ਮਿੱਠਾ ਅਤੇ ਅੰਦਰ ਨਫ਼ਰਤ ਹੈ। ਸਤਿਗੁਰੂ ਕਹਿੰਦੇ ਨੇ ਜਿਵੇਂ ਤੇਰੇ ਜ਼ਬਾਨ 'ਤੇ ਹੈ, ਜਿਵੇਂ ਤੂੰ ਬਾਹਰ ਵਿਚਰਦਾ ਤਾਂ ਇੱਦਾਂ ਸੱਤ ਸ਼ਬਦ, ਸ਼ਬਦ ਸੱਤ ਸੱਤ ਪ੍ਰਭ ਬਕਤਾ। ਸੁਣਿਆ ਤੂੰ ਸੱਤ ਹੈ ਅਤੇ ਬਕਤਾ ਅੱਗੇ ਬਣਦਾ ਕਿੱਦਾਂ ਦਾ, ਅੱਗੇ ਤੂੰ ਝੂਠ ਬੋਲਦਾ। ਸਤਿਗੁਰੂ ਕਹਿੰਦੇ ਨੇ ਕਰਮ ਸੱਤ ਅਤੇ ਅੱਗੇ ਕਰਮ ਕਿੱਦਾਂ ਦੇ ਕਰਦਾ ਹੈ। ਸਤਿਗੁਰੂ ਕਹਿੰਦੇ ਨੇ ਤੇਰੀ ਹਰ ਇੱਕ ਚੀਜ਼, ਹਰ ਇੱਕ ਸ਼ੈ ਸੱਤ ਹੈ, ਰੱਬ ਨੇ ਜੋ ਤੈਨੂੰ ਦਿੱਤੀ ਹੈ, ਉਹਨੂੰ ਅਸੱਤ ਬਣਾਈ ਜਾ ਰਹੇ ਹੈ।
ਸਤਿਗੁਰਾਂ ਨੇ ਇਹਨੂੰ ਕੁਦਰਤ ਦਿੱਤੀ ਹੈ ਅਤੇ ਕੁਦਰਤ ਭੈ ਦੇ ਵਿੱਚ ਹੈ। ਹੁਣ ਜਿਹੜੀ ਭੈ ਦੇ ਵਿੱਚ ਚੱਲਦੀ ਹੈ ਰੱਬ ਦੇ, ਤਾਂ ਉਹ ਰੱਬ ਨੇ ਆਪਣੇ ਭੈ ਦੇ ਵਿੱਚ ਰੱਖ ਕੇ ਉਸ ਨੂੰ ਉਹਦਾ ਸਮਾਂ ਮਿੱਥਿਆ, ਸਾਰਿਆਂ ਦਾ ਸਮਾਂ ਹੈ। ਪਰ ਜਿਹੜੇ ਭੈ ਵਿੱਚ ਸੂਰਜ ਭੈ ਵਿੱਚ ਇਹ ਦਿੱਤੇ ਨੇ ਇਨਸਾਨ ਨੂੰ, ਸੂਰਜ ਬਕਾਇਦਾ ਰੋਸ਼ਨੀ ਦੇ ਰਿਹਾ ਹੈ, ਹਵਾ ਚੱਲ ਰਹੀ ਹੈ, ਇਹ ਰੁੱਤਾਂ ਬਹਾਰਾਂ ਆ ਰਹੀਆਂ ਨੇ, ਇਹ ਰੱਬ ਨੇ ਇਹਨੂੰ ਦਿੱਤੀਆਂ ਨੇ ਇਨਸਾਨ ਨੂੰ। ਹੁਣ ਜੇ ਸਤਿਗੁਰੂ ਕਹਿੰਦੇ ਨੇ ਸੁਣ ਤਾਂ ਸੱਤ ਲੈਂਦਾ ਕਿ ਹਾਂ ਸਭ ਕੁਝ ਇਨਸਾਨ ਦੇ ਲਈ ਹੈ, ਪਰ ਅੱਗੇ ਨਹੀਂ ਨਾ ਕਰਦਾ ਇਹ। ਜਦੋਂ ਆਪ ਕਰਨਾ ਤਾਂ ਉਦੋਂ ਫਿਰ ਇਹ ਅਸੱਤ ਦਾ, ਝੂਠ ਦਾ ਸਹਾਰਾ ਲੈਂਦਾ। ਪਰ ਰੱਬ ਦੇ ਪਿਆਰੇ ਸ਼ਬਦ ਦੇ ਨਾਲ ਜੁੜਦੇ ਨੇ, ਕਹਿੰਦੇ ਨੇ ਸੱਚ ਸ਼ਬਦ ਸ਼ਬਦ ਪ੍ਰਭ ਕਥਾ। ਦੁਨੀਆ ਦੇ ਵਿੱਚ ਸੱਚ ਬੋਲਣ ਵਾਲਿਆਂ ਨੇ ਸਮੇਂ ਦੇ ਅਨੁਸਾਰ ਦੁਨੀਆ ਨੇ ਉਹਨਾਂ ਨੂੰ ਬਹੁਤ ਕੁਝ ਬੋਲਿਆ। ਜੋ ਜ਼ਬਾਨ 'ਤੇ ਸ਼ਬਦ ਆਏ ਨੇ ਉਹ ਸ਼ਬਦ ਬੋਲੇ ਨੇ। ਕਿਸੇ ਨੂੰ ਜਾਤ ਕਰਕੇ, ਊਚ ਨੀਚ ਕਰਕੇ, ਕਿਸੇ ਨੂੰ ਕੋਈ ਆਰਥਿਕ ਪੱਖੋਂ ਕਮਜ਼ੋਰ ਹੈ ਤਾਂ ਉਹਦੇ ਕਰਕੇ ਜਿਤਨੇ ਵੀ ਰੱਬ ਦੇ ਪਿਆਰੇ ਭਗਤ ਸਾਹਿਬਾਨ ਹੋਏ ਨੇ, ਰੱਬ ਨੂੰ ਮੰਨਣ ਵਾਲੇ, ਤਾਂ ਦੁਨੀਆ ਨੇ ਉਹਨਾਂ ਨੂੰ ਤਕਲੀਫ ਦਿੱਤੀ ਹੈ। ਬੋਲਾਂ ਕਰਕੇ, ਕਾਰ ਵਿਹਾਰ ਕਰਕੇ, ਧਰਮ ਕਰਕੇ, ਦੁਨੀਆ ਕਰਕੇ। ਪਰ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਜਿਹੜਾ ਰੱਬ ਦਾ ਪਿਆਰਾ ਹੁੰਦਾ ਉਹਨੇ ਸੱਚ ਬੋਲਣਾ ਅਤੇ ਸੱਚ ਅੱਗੇ ਉਹਨੇ ਵਰਤਾਉਣਾ ਹੈ। ਸੱਚ ਦੇ ਨਾਲ ਹੀ ਉਹਦੀ ਬਣਦੀ ਹੈ। ਤਾਂ ਹੀ ਸਤਿਗੁਰੂ ਗੁਰਬਾਣੀ ਦੇ ਅੰਦਰ ਕਹਿੰਦੇ ਨੇ ਭਗਤਾ ਤੈ ਸਹਿ ਸਾਰੀਆ ਜੋੜ ਕਦੇ ਨਾ ਆਇਆ। ਭਗਤਾਂ ਦਾ ਤੇ ਸੰਸਾਰੀਆਂ ਦਾ ਕਦੇ ਜੋੜ ਨਹੀਂ ਬਣਦਾ, ਕਿਉਂਕਿ ਇੱਕ ਸੱਚਾ ਤੇ ਇੱਕ ਝੂਠਾ ਹੈ, ਇੱਕ ਸੰਸਾਰੀ ਹੈ ਤੇ ਇੱਕ ਨਿਰੰਕਾਰੀ ਹੈ। ਇੱਕ ਤਾਂ ਰੱਬ ਤੋਂ ਹੋਂਦ ਨੂੰ ਜਾਣਦਾ ਅਤੇ ਇੱਕ ਰੱਬ ਦੀ ਹੋਂਦ ਨੂੰ ਜਾਣਨ ਦਾ ਵਿਖਾਵਾ ਕਰਦਾ ਹੈ। ਜ਼ਮੀਨ ਅਸਮਾਨ ਦਾ ਫਰਕ ਹੈ। ਤਾਂ ਸਤਿਗੁਰੂ ਕਹਿੰਦੇ ਨੇ ਸੁਰਤ ਸਤ ਸਤ ਜਸ ਸੁਣਤਾ। ਰੱਬ ਦਾ ਪਿਆਰਾ ਸੁਰਤ ਸੱਤ ਦੇ ਵਿੱਚ ਜੋੜੇਗਾ ਅਤੇ ਜਸ ਸੁਣਤਾ, ਜਸ ਕਰੇਗਾ, ਸੁਣੇਗਾ, ਰੱਬ ਦਾ ਸੁਣੇਗਾ। ਹੁਣ ਜਿਹੜਾ ਪੱਬਾਂ ਕਲੱਬਾਂ ਦੇ ਵਿੱਚ ਜਾਣਾ, ਮੰਨ ਲਓ ਜਿੱਥੇ ਕੁਸੰਗਤ ਹੋਵੇ, ਰੱਬ ਦਾ ਪਿਆਰਾ ਨਹੀਂ ਜਾਵੇਗਾ, ਕਿਉਂਕਿ ਇੱਥੇ ਪਤਾ ਹੈ ਕਿ ਇੱਥੇ ਜਸ ਨਹੀਂ ਹੈ, ਇੱਥੇ ਅਪਜਸ ਹੋਣਾ ਹੈ, ਇੱਥੇ ਕਬੋਲ ਚੱਲਣੇ ਨੇ, ਇੱਥੇ ਕੁਸੰਗਤ ਚੱਲਣੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਉਹ ਤਾਂ ਜਦ ਸੁਰਤ ਸੱਤ ਦੇ ਨਾਲ ਲਾਉਂਦਾ ਤਾਂ ਫਿਰ ਉਹ ਸੁਣੇਗਾ ਵੀ ਸੱਤ।
ਪਰ ਰੱਬ ਦਾ ਪਿਆਰਾ ਬੁੱਝਣਹਾਰ ਕਉ ਸਤ ਸਭ ਹੋਏ। ਹੁਣ ਜਦੋਂ ਇੱਦਾਂ ਦਾ ਬੁੱਝ ਲੈਂਦਾ ਹੈ ਨਾ, ਤਾਂ ਫਿਰ ਉਹ ਪੂਰੀ ਦੁਨੀਆ ਦੇ ਵਿੱਚ ਇਨਸਾਨ, ਉਹੀ ਇਨਸਾਨ ਸੱਚਾ ਹੈ। ਵਿਖਾਵਾ ਕਰਕੇ ਕਿਸੇ ਨੇ ਰੁਤਬੇ ਹਾਸਲ ਕਰ ਲਏ ਨੇ, ਵਿਖਾਵਾ ਕਰਕੇ ਕਿਸੇ ਨੇ ਮਾਇਆ ਹਾਸਲ ਕਰ ਲਈ ਹੈ, ਵਿਖਾਵਾ ਕਰਕੇ ਅਹੁਦਿਆਂ ਦੇ ਮਾਲਕ ਬਣ ਗਏ ਆ, ਬਹੁਤ ਕੁਝ ਕਰ ਲਏ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਜਿਹੜਾ ਸੱਤ ਦੇ ਨਾਲ ਚੱਲਦਾ ਹੈ ਨਾ, ਅਸਲ ਦੇ ਵਿੱਚ ਭਾਵੇਂ ਮਾਇਆ ਨਹੀਂ ਹੈ, ਆਰਥਿਕ ਪੱਖੋਂ ਕਮਜ਼ੋਰ ਹੈ, ਸੱਤ ਜਿਹਦੇ ਕੋਲ ਹੈ, ਇਨਸਾਨ ਅਸਲ ਦੇ ਵਿੱਚ ਉਹੀ ਹੈ। ਰੱਬ ਦੀ ਰਹਿਮਤ ਉਸੇ ਤੇ ਹੈ। ਕਿਉਂਕਿ ਅੱਜ ਨਾਪਰਵਾਹੀ ਹੋ ਰਹੀ ਹੈ ਉਹਦੇ ਬਚਨਾਂ ਦੀ, ਉਹਦੇ ਬੋਲਾਂ ਦੀ, ਸਮਾਂ ਆਉਂਦਾ ਤਾਂ ਫਿਰ ਉਹੀ ਲੋਕ ਉਹਨੂੰ ਸਲਾਮਾਂ ਕਰਦੇ ਨੇ। ਹੁਣ ਰਵਿਦਾਸ ਜੀਆਂ ਦੇ ਨਾਲ ਕਿਤਨੀ ਨਫ਼ਰਤ ਕੀਤੀ ਸੀ ਉਹਨਾਂ ਨੇ, ਬਾਅਦ ਦੇ ਵਿੱਚੋਂ ਹੀ ਲੋਕ ਸਲਾਮਾਂ ਕਰਨ ਲੱਗੇ ਸੀ। ਜਦੋਂ ਪਤਾ ਲੱਗਿਆ ਕਿ ਨਹੀਂ, ਸਾਡਾ ਵਿਖਾਵਾ ਹੈ, ਵਿਖਾਵਾ ਹੀ ਕਰਦੇ ਸੀ, ਤਾਂ ਜਦੋਂ ਪੱਥਰ ਵੀ ਤਰੇ ਨੇ ਨਾ, ਉਦੋਂ ਵੀ ਨਹੀਂ ਉਹਨਾਂ ਨੂੰ ਯਕੀਨ ਹੋਇਆ, ਪਾਣੀ ਤੇ ਪੱਥਰ ਤਰਾਏ ਸੀ। ਹੁਣ ਰੱਬ ਦੇ ਪਿਆਰੇ ਕਿਤਨੇ ਨੇ, ਉਹ ਬੁੱਝ ਲੈਂਦੇ ਨੇ ਰੱਬ ਦੇ ਹੁਕਮ ਨੂੰ। ਬੁੱਝਣ ਭਾਵ ਜਾਣਨਾ, ਮਹਿਸੂਸ ਕਰਦੇ ਨੇ ਕੁਦਰਤ ਨੂੰ। ਕੁਦਰਤ ਨੂੰ ਮਹਿਸੂਸ ਕਰਨਾ, ਰੱਬ ਨੂੰ ਮਹਿਸੂਸ ਕਰਨਾ। ਤਾਂ ਸਤਿਗੁਰੂ ਕਹਿੰਦੇ ਨੇ, ਨਾਨਕ ਸਤ ਸਤ ਪ੍ਰਭ ਸੋਏ। ਕਿਹੜਾ ਸੋਹਣਾ ਲੱਗਦਾ ਰੱਬ ਨੂੰ, ਰੱਬ ਨੂੰ ਕਿਹੜਾ ਚੰਗਾ ਲੱਗਦਾ? ਬਣਾਏ ਹੋਏ ਆਪਾਂ ਸਾਰੇ ਰੱਬ ਨੇ, ਰੱਬ ਦੇ ਲਈ ਤਾਂ ਸਾਰੇ ਚੰਗੇ ਆ। ਰੱਬ ਦਾ ਹੁਣ ਮਾਂ ਦੇ ਭਾਵੇਂ ਇੱਕ ਪੁੱਤਰ ਹੈ, ਭਾਵੇਂ ਚਾਰ ਨੇ, ਮਾਂ ਦੀ ਮਮਤਾ ਤਾਂ ਉਹੀ ਹੈ ਨਾ, ਚਾਰਾਂ ਦੇ ਲਈ ਵੱਖਰੀ ਨਹੀਂ ਹੁੰਦੀ ਮਾਂ ਦੀ ਮਮਤਾ, ਕਿ ਜਿਹੜਾ ਛੋਟੇ ਵਾਲਾ ਜਾਂ ਵੱਡੇ ਵਾਲਾ ਉਹਦੇ ਲਈ ਮਮਤਾ ਵੱਖਰੀ ਹੈ। ਮਮਤਾ ਮਾਂ ਦੀ ਇੱਕੋ ਜਿਹੀ ਹੈ। ਸਤਿਗੁਰਾਂ ਦੇ ਪਿਆਰ, ਸਤਿਗੁਰਾਂ ਦੀ ਰਹਿਮਤ ਸਾਰਿਆਂ ਦੇ ਲਈ ਇੱਕੋ ਜਿਹੀ ਹੈ। ਹੁਣ ਜੇ ਨਾ ਪ੍ਰਵਾਨੀ ਬੱਚਾ ਇੱਕ ਮਾਂ ਦਾ ਹੁਕਮ ਦੇ ਅਨੁਸਾਰ ਚੱਲਦਾ ਅਤੇ ਇੱਕ ਨਾ ਪ੍ਰਵਾਨੀ ਕਰਦਾ, ਅੱਗੋਂ ਗੁੱਸੇ ਦੇ ਨਾਲ ਬੋਲਦਾ ਅਤੇ ਅੱਗੋਂ ਕਬੋਲ ਅਪਜਸ ਕਰਦਾ, ਤਾਂ ਉਹ ਮਾਂ ਨੇ ਕਦੇ ਨਹੀਂ ਉਹਨੂੰ ਬੱਚੇ ਨੂੰ ਪਿਆਰ ਕਿਹਨੂੰ ਕਰਨਾ? ਜਿਹੜਾ ਮਾਂ ਦੇ ਹੁਕਮ ਦੇ ਅਨੁਸਾਰ ਚੱਲਦਾ। ਪਿਆਰ ਮੁਹੱਬਤ ਹੀ ਪ੍ਰਵਾਨ ਹੈ। ਹੁਣ ਰੱਬ ਦੇ ਦਰ 'ਤੇ ਉਹ ਪ੍ਰਵਾਨ ਹੈ ਜਿਹੜਾ ਰੱਬ ਦੇ ਹੁਕਮ ਦੇ ਅਨੁਸਾਰ ਚੱਲਦਾ। ਆਪਾਂ ਸਾਰੇ ਉਹਦੇ ਰੱਬ ਨੇ ਬਣਾਈਆਂ, ਰੱਬ ਦੀਆਂ ਸਾਰਿਆਂ ਨੂੰ ਰੱਬ ਨੇ ਇੱਕੋ ਜਿਹਾ ਬਣਾਇਆ, ਪਰ ਪਿਆਰਾ ਉਹ ਹੈ। ਨਾਮ ਤੇਰਾ ਆਧਾਰ ਮੇਰਾ, ਜਿਉ ਫੂਲ ਜਈ ਹੈ ਨਾਰ। ਕਬੀਰ ਜੀ ਕਹਿੰਦੇ ਨੇ, ਪਿਆਰਾ ਕੌਣ ਹੈ? ਜਿਹੜਾ ਰੱਬ ਦੀ ਮਾਂ ਦੇ ਗੋਦ ਦੇ ਵਿੱਚ। ਪਿਆਰਾ ਕੌਣ ਹੈ? ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੈ। ਤਾਂ ਇਹਦੇ ਕਰਕੇ ਸੋਏ ਕਿਹੜਾ ਬਣਦਾ ਫਿਰ? ਜਿਹੜਾ ਗੁਰੂ ਮੁਬਾਰਕ ਚਰਨਾਂ। ਸੋਏ ਚੰਗਾ, ਮਨ ਨੂੰ ਭਾਉਣਾ, ਸਦਾ ਥਿਰ ਰਹਿਣਾ।
ਤਾਂ ਉਹ ਬਣਦਾ ਜਿਹੜਾ ਗੁਰੂ ਮੁਬਾਰਕ ਚਰਨਾਂ ਦੇ ਵਿੱਚ ਗੁਰੂ ਦੇ ਅਲਫਾਜ਼, ਗੁਰੂ ਦੇ ਆਪਾਂ ਵਚਨ ਸੁਣਦੇ ਹਾਂ। ਤਾਂ ਉਸੇ ਨੂੰ ਸਤਿਗੁਰੂ ਕਹਿੰਦੇ ਨੇ ਸੱਤ ਹੈ ਅਤੇ ਉਹੀ ਸਦੀਵ ਹੈ। ਉਹਦੇ ਕਰਮ, ਉਹਦੀ ਸੋਚ ਵਿਚਾਰ ਫਿਰ ਸਦੀਵ ਹੀ ਰਹਿੰਦੀ ਹੈ। ਸਤਿਗੁਰੂ ਸਭ ਕੁਝ ਨਾਸਵੰਦ ਕਹਿ ਕੇ ਕਿ ਸਭ ਕੁਝ ਨਾਸ, ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ, ਕੂੜ ਮੰਡਪ, ਕੂੜ ਮਾੜੀ, ਕੂੜ ਵੈਸਨਹਾਰ, ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣਹਾਰ, ਕੂੜ ਕਾਇਆ। ਸਭ ਕੁਝ ਕਾਇਆ, ਸਰੀਰ ਵੀ ਕੂੜ ਹੈ, ਹਰ ਇੱਕ ਚੀਜ਼ ਕੂੜ ਹੈ। ਪਰ ਸਤਿਗੁਰੂ ਸੱਤ ਕੀ ਹੈ? ਨਾਨਕ ਸੱਤ ਸੱਤ ਪ੍ਰਭ ਸੋਏ। ਜਿਹੜਾ ਰੱਬ ਦੇ ਅਨੁਸਾਰ ਚੱਲਦਾ ਉਹ ਇਨਸਾਨ ਸੱਤ ਹੈ। ਉਹ ਹਿਰਦਾ, ਉਹ ਆਤਮਾ, ਉਹਦੇ ਵਿਚਾਰ ਸੱਤ ਨੇ, ਕਿਉਂਕਿ ਉਸ ਇਨਸਾਨ ਉਹਦੀ ਆਤਮਾ ਨੂੰ ਯਾਦ ਕੀਤਾ ਜਾਵੇ, ਬੜਾ ਰੱਬ ਦੇ ਲਈ ਇਨਸਾਨ ਸੀ। ਤਾਂ ਉਹ ਤਾਂ ਕਿਉਂਕਿ ਰੱਬ ਦੇ ਉਹਨੂੰ ਕਾਇਮ ਰੱਖਣਾ ਹੈ, ਰੱਬ ਨੇ ਉਹਨੂੰ ਸਦੀਵੀ ਰੱਖਣਾ ਹੈ। ਪਰ ਰਿਹਾ ਜਾ ਸਕਦਾ ਗੁਰੂ ਦੇ ਵਚਨਾਂ ਦੇ ਨਾਲ, ਜਿਹੜੇ ਗੁਰੂ ਦੇ ਵਚਨਾਂ ਦੇ ਅਨੁਸਾਰ ਚੱਲਦੇ ਨੇ। ਸਮਾਪਤੀ ਦਾ ਸਮਾਂ ਜੀ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।